ਬੇਟਾ, ਕੀ ਨਾਮ ਆ ਤੁਹਾਡਾ?
ਸਰ, ਮੇਰਾ ਨਾਮ ਮਨਪ੍ਰੀਤ ਕੌਰ ਆ।
ਮਨਪ੍ਰੀਤ ਬੇਟਾ, ਇਹ ਦੱਸੋ, ਅੱਜ ਦਾ ਜਿਹੜਾ ਕੁਇਜ਼ ਕੰਪੀਟੀਸ਼ਨ ਹੋਇਆ, ਇੱਥੇ ਤੁਹਾਨੂੰ ਆ ਕੇ ਕਿਹੋ ਜਿਹਾ ਲੱਗਿਆ?
ਸਰ, ਵਧੀਆ ਲੱਗਿਆ, ਵਧੀਆ ਲੱਗਿਆ ਸਰ।
ਤੁਹਾਨੂੰ ਕੀ ਤੁਸੀਂ ਬੁੱਕ ਪੜ੍ਹੀ ਆ ਹਨਾ, ਤੇ ਤੁਸੀਂ ਸਾਰਾ ਹੀ ਜਿਹੜਾ ਗਿਆਨ ਹਾਸਲ ਕੀਤਾ ਹੈ, ਤੁਹਾਨੂੰ ਕੀ ਲੱਗਦਾ ਕਿ ਇਹੋ ਜਿਹੀਆਂ ਜਿਹੜੀਆਂ ਹੈਗੀਆਂ ਤੁਸੀਂ ਜਿਹੜਾ ਇਹਦੇ ਬੁੱਕ ਦੇ ਵਿੱਚੋਂ ਸਿੱਖ ਕੇ ਆਪਣੀ ਜ਼ਿੰਦਗੀ ਜਿਹੜੀਆਂ ਇੰਪਲੀਮੈਂਟ ਕਰੋਗੇ, ਤੁਹਾਨੂੰ ਕੀ ਲੱਗਦਾ ਮਤਲਬ ਕੰਪੀਟੀਸ਼ਨ 'ਚ ਆ ਕੇ?
ਹਾਂਜੀ ਸਰ, ਪਹਿਲਾਂ ਤਾਂ ਇਹ ਹੈ ਕਿ ਵੀ ਅਸੀਂ ਸੱਚਾ ਅਤੇ ਸਹੀ ਗਿਆਨ ਹਾਸਲ ਕਰੀਏ ਅਤੇ ਉਸ ਗਿਆਨ ਨੂੰ ਅਸੀਂ ਕਿਵੇਂ ਸਮਾਜ ਨੂੰ ਵਧੀਆ ਬਣਾਉਣ ਦੇ ਵਿੱਚ ਲਾ ਸਕਦੇ ਆਂਗੇ, ਉਹਦੀ ਵਰਤੋਂ ਕਰ ਸਕਦੇ ਹਾਂ। ਜਿਵੇਂ ਬਾਬਾ ਸਾਹਿਬ ਨੇ ਕਿਹਾ ਸੀਗਾ ਵੀ ਜਿਹੜੇ ਸਮਾਜ ਵਿੱਚ ਅਸੀਂ ਰਹਿ ਰਹੇ ਹਾਂ ਅਤੇ ਉਸ ਸਮਾਜ ਦੇ ਲਈ ਅਸੀਂ ਕੀ ਕਰ ਸਕਦੇ ਹਾਂ, means pay back to society. ਅਤੇ ਮੇਰੀ ਹਮੇਸ਼ਾ ਇਹੀ ਕੋਸ਼ਿਸ਼ ਰਹੂਗੀ ਮੈਂ ਸਹੀ ਗਿਆਨ ਹਾਸਲ ਕਰਾਂ ਅਤੇ ਉਹਨੂੰ ਦੂਜਿਆਂ ਦੇ ਲਈ ਉਪਯੋਗੀ ਬਣਾਵਾਂ।
ਜਿਹੜੀ ਲਿਬਰਟੀ ਆ, ਉਹਦਾ ਜਿਹੜਾ ਪਹਿਲੇ ਨੰਬਰ 'ਤੇ ਪ੍ਰਾਈਜ਼ ਆਇਆ, ਤੇ ਕਿਵੇਂ ਤੁਸੀਂ ਮਹਿਸੂਸ ਕਰਦੇ ਹੋ, ਕਿਵੇਂ ਇਹ ਜਿਹੜਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਦਾ ਉਪਰਾਲਾ ਤੁਹਾਨੂੰ ਕਿਹੋ ਜਿਹਾ ਲੱਗਦਾ? ਤੇ ਤੁਹਾਡਾ ਨਾਮ ਕੀ ਹੈ ਬੇਟਾ?
ਅਮਨਜੋਤ ਕੌਰ। ਬਹੁਤ ਵਧੀਆ ਜੀ, ਪ੍ਰਬੁੱਧ ਭਾਰਤ ਫਾਊਂਡੇਸ਼ਨ ਨੇ ਜੀ ਬਹੁਤ ਵਧੀਆ ਉਪਰਾਲਾ ਕੀਤਾ। ਇਹਦੇ ਨਾਲ ਡਾਕਟਰ ਅੰਬੇਦਕਰ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਜੋ ਸਾਰਿਆਂ ਤੱਕ ਪਹੁੰਚਣਗੀਆਂ।
ਤੁਹਾਡਾ ਨਾਮ ਕੀ ਹੈ ਜੀ?
ਸਰ, ਦੀਪਕ।
ਦੀਪਕ ਜੀ, ਕਿਵੇਂ ਲੱਗਿਆ ਅੱਜ ਦਾ ਜਿਹੜਾ ਕੁਇਜ਼ ਕੰਪੀਟੀਸ਼ਨ ਆ, ਤੁਹਾਨੂੰ ਕਿਵੇਂ ਦਾ ਲੱਗਿਆ ਇਹਦੇ ਵਿੱਚ ਆ ਕੇ? ਤੁਸੀਂ ਜਿਹੜਾ ਇਹ ਪਹਿਲਾਂ ਜਿਹੜਾ ਬੁੱਕ ਕੰਪੀਟੀਸ਼ਨ ਹੋਇਆ ਸੀਗਾ, ਠੀਕ ਹੈ, ਉਹਨੂੰ ਵੀ ਉਹਦੇ ਵਿੱਚ ਵੀ ਤੁਸੀਂ ਪਾਰਟੀਸਪੇਸ਼ਨ ਕੀਤੀ, ਕਿਵੇਂ ਤੁਸੀਂ ਦੇਖਦੇ ਹੋ ਇਹ ਸਾਰੇ ਕੰਪੀਟੀਸ਼ਨ ਨੂੰ? ਕਿਹੜੀਆਂ ਚੀਜ਼ਾਂ ਤੁਸੀਂ ਇਸ ਕੰਪੀਟੀਸ਼ਨ ਦੇ ਵਿੱਚ ਸਿੱਖੀਆਂ, ਅੱਜ ਕੀ ਸਿੱਖੀਆਂ ਨੇ? ਤੁਸੀਂ ਪਹਿਲੇ ਨੰਬਰ 'ਤੇ, ਤੁਹਾਡੀ ਜਿਹੜੀ ਟੀਮ ਆ ਅੱਜ ਤਿੰਨਾਂ ਦੀ ਲਿਬਰਟੀ ਕੰਪੀਟੀਸ਼ਨ ਦੇ ਵਿੱਚ ਪਹਿਲੇ ਨੰਬਰ 'ਤੇ ਆਏ ਹੋ, ਕਿਵੇਂ ਮਹਿਸੂਸ ਕਰਦੇ ਹੋ ਤੁਸੀਂ?
ਬਹੁਤ ਵਧੀਆ ਜੀ, ਹਾਂਜੀ।
ਤੇ ਤੁਸੀਂ ਕੀ ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਬੱਚੇ ਹੈਗੇ ਆ ਉਹ ਵੱਧ ਤੋਂ ਵੱਧ ਇਹਦੇ ਵਿੱਚ ਪਾਰਟੀਸਪੇਸ਼ਨ ਕਰਨ?
ਜੇ ਮੇਰਾ ਇਹ ਸਾਰੇ ਸਟੂਡੈਂਟ ਨੂੰ ਮੈਸੇਜ ਆ ਕਿ ਤੁਹਾਨੂੰ ਵੱਧ ਤੋਂ ਵੱਧ ਪਾਰਟੀਸਪੇਟ ਕਰਨਾ ਚਾਹੀਦਾ, ਕਿਉਂਕਿ ਇਹ ਸਾਡੇ ਬਾਬਾ ਸਾਹਿਬ ਦੀ ਵਿਚਾਰਧਾਰਾ 'ਤੇ ਹਰੇਕ ਸਾਲ ਪੁਸਤਕ ਛਪਦੀ ਆ, ਜਿਹਦੇ ਵਿੱਚੋਂ ਐਗਜ਼ਾਮ ਵੀ ਹੁੰਦਾ ਹੈ ਅਤੇ ਕੁਇਜ਼ ਕੰਪੀਟੀਸ਼ਨ ਵੀ ਹੁੰਦਾ ਹੈ, ਜਿਸ ਤੋਂ ਸਾਨੂੰ ਬਹੁਤ ਸਾਰੀ ਨੌਲੇਜ ਮਿਲਦੀ ਆ। ਅਤੇ ਜਿੰਨੇ ਵੀ ਸਟੂਡੈਂਟਸ ਆ, ਜਿਹੜੇ ਹਾਲੇ ਸਕੂਲਾਂ ਕਾਲਜਾਂ ਵਿੱਚ ਪੜ੍ਹ ਰਹੇ ਆ, ਜਿਹੜੇ ਸਟੂਡੈਂਟਸ ਆ, ਉਹ ਸਾਰਿਆਂ ਨੂੰ ਇਹ ਜਿਹੜੀਆਂ ਪੁਸਤਕ ਪ੍ਰਤੀਯੋਗਿਤਾਵਾਂ ਆ, ਇਹਨਾਂ ਵਿੱਚ ਭਾਗ ਜ਼ਰੂਰ ਲੈਣਾ ਚਾਹੀਦਾ।